Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਖਾਲਸਾ ਜੀ, ਅਸੀਂ ਅੱਜ ਤੁਹਾਡੇ ਨਾਲ ਜੋ ਕਿ ਇੱਕ ਨਾ ਆਪ ਇੱਕ ਭੈਣ ਦਾ ਐਕਸਪੀਰੀਅੰਸ ਸ਼ੇਅਰ ਕਰਾਂਗੇ, ਜੋ ਕਿ ਉਹਨਾਂ ਨੇ ਸਾਡੇ ਨਾਲ ਕੀਤਾ ਹੈ। ਖਾਲਸਾ ਜੀ, ਉਹ ਭੈਣ ਕਹਿੰਦੀ ਹੈ ਕਿ ਮੈਂ ਪੜ੍ਹ ਲਿਖ ਕੇ ਮੈਂ ਪਾਇਲਟ ਬਣੀ। ਕਹਿੰਦੇ ਮੈਂ ਜਦੋਂ ਪਾਇਲਟ ਬਣੀ ਨਾ, ਕਹਿੰਦੇ ਮੈਂ ਗੁਰਦੁਆਰਾ ਸਾਹਿਬ ਜਾਂਦੀ ਸੀ, ਪਾਠ ਬੇਨਤੀਆਂ ਕਰਦੀ ਸੀ, ਕਿਉਂਕਿ ਹਰ ਇੱਕ ਨੂੰ ਉਮੀਦ ਹੁੰਦੀ ਹੈ ਕਿ ਜੋ ਵੀ ਮੈਂ ਬੇਨਤੀ ਗੁਰੂ ਅੱਗੇ ਕੀਤੀ ਹੈ, ਉਹ ਮੇਰੀ ਸਵੀਕਾਰ ਜ਼ਰੂਰ ਹੋ ਜਾਣੀ ਹੈ, ਉਹ ਮੇਰੀ ਪੂਰੀ ਜ਼ਰੂਰ ਹੋਵੇਗੀ। ਕਿਉਂਕਿ ਇਹ ਸਿਰਫ ਕਹਿਣਾ ਜਾਂ ਮੰਗਣਾ ਨਹੀਂ ਹੈ, ਇਹ ਉਸ ਦਾ ਆਪਣੇ ਗੁਰੂ 'ਤੇ ਵਿਸ਼ਵਾਸ ਹੈ, ਇਹ ਉਸ ਦਾ ਆਪਣੇ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ 'ਤੇ ਵਿਸ਼ਵਾਸ ਹੈ। ਧੰਨ ਗੁਰੂ ਨਾਨਕ, ਜਦੋਂ ਵੀ ਕਹਿੰਦੇ ਨਾ ਉੱਠਦੇ ਬਹਿੰਦਿਆਂ ਜਾਪ ਕਰੀਏ ਨਾ, Waheguru, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਵੀ, ਗੁਰੂਆਂ ਜਿਹੜੇ 10 ਗੁਰੂ ਹੈ ਨਾ ਸਾਡੇ ਦਸ਼ਮ ਗ੍ਰੰਥ ਦੇ, ਜਿਨ੍ਹਾਂ ਨੇ ਸਾਡੇ ਦਸ਼ਮ ਗ੍ਰੰਥ ਲਿਖਿਆ ਹੈ, ਇਹਨਾਂ ਦੀ ਬਾਣੀ ਜੋ ਇਹਦੇ ਵਿੱਚ ਸੰਮਿਲਿਤ ਹੈ ਨਾ, ਉਹ ਸਾਨੂੰ ਬਹੁਤ ਕੁਛ ਸਿਖਾ ਦਿੰਦੀ ਹੈ। ਜਦੋਂ ਵੀ ਆਪਣੇ ਕੰਮ ਮੁੱਕ ਜਾਂਦੇ ਨੇ ਘਰ ਦੇ, ਅਤੇ ਆਪਾਂ ਸੋਚਦੇ ਹਾਂ ਵੀ ਚੱਲ ਹੁਣ ਆਪਣਾ ਕੰਮ ਮੁੱਕ ਗਿਆ ਹੈ, ਅਤੇ ਅਸੀਂ ਸੋਚਦੇ ਹਾਂ ਕਈ ਵੇਲੇ, ਕਈ ਤਾਂ ਇਹ ਸੋਚਦੇ ਹਨ ਕਿ ਪਾਠ ਕਰ ਲਈਏ, ਅਤੇ ਪਰ ਕਈ ਇਹ ਸੋਚਦੇ ਨੇ ਕਿ ਚਲੋ ਹੁਣ ਆਪਣਾ ਇੰਜੋਏ ਦਾ ਟਾਈਮ ਆ ਗਿਆ, ਅਸੀਂ ਇੰਜੋਇਮੈਂਟ ਕਰ ਲਈਏ। ਚਲੋ ਫੋਨ ਫੜਿਆ, TV ਦੇਖਿਆ, ਚਲੋ ਸਮਾਂ ਬਤੀਤ ਹੋ ਗਿਆ, ਹੋਰ ਕੰਮ ਕਾਜ ਕੀਤੇ। ਅਤੇ ਬਾਣੀ ਦਾ ਨਾ ਕੰਮ ਕੋਈ ਜ਼ਰੂਰੀ ਨਹੀਂ ਸਮਝਦਾ ਵੀ ਹਾਂ ਸਵੇਰੇ ਉੱਠ ਕੇ ਅਸੀਂ ਗੁਰਬਾਣੀ ਨਹੀਂ ਪੜ੍ਹੀ ਅਤੇ ਗੁਰਬਾਣੀ ਪੜ੍ਹੀਏ। ਇਹ ਨਾ ਪਰਮਾਤਮਾ ਦੇ ਨਾਲ ਇੱਕ ਤਮਾ ਹੋ ਜਾਂਦੀ ਹੈ ਕਿ ਜਿਵੇਂ ਨਾ ਇੱਕ ਭੈਣ ਹੈ, ਉਹ ਦੱਸਦੀ ਹੈ ਕਿ ਜਦੋਂ ਉਹ ਬਾਣੀ ਨਹੀਂ ਪੜ੍ਹਦੇ ਨਾ, ਕਹਿੰਦੇ ਉਹਨਾਂ ਨੂੰ ਇੰਝ ਲੱਗਦਾ ਹੈ ਕਿ ਭੋਜਨ 'ਚ ਜਿਵੇਂ ਨੂਣ ਤੋਂ ਬਿਨਾਂ ਭੋਜਨ ਸਵਾਦ ਨਹੀਂ ਨਾ ਲੱਗਦਾ, ਇਸੇ ਤਰ੍ਹਾਂ ਕਹਿੰਦੇ ਕਿ ਮੈਨੂੰ ਉਸ ਦਿਨ ਨਾ ਸਾਰਾ ਦਿਨ ਮੇਰਾ ਐਵੇਂ ਲੱਗਦਾ ਹੈ ਕਿ ਕੁਛ ਤਾਂ ਰਹਿ ਗਿਆ ਹੈ। ਦੇਖੋ ਕਿੰਨੀ ਤਮਾ ਜੁੜੀ ਹੋਈ ਹੈ ਉਸ ਭੈਣ ਦੀ ਪਰਮਾਤਮਾ ਨਾਲ। ਅਤੇ ਇੰਝ ਲੱਗਣਾ ਹੈ ਕਿ ਕਿਤੇ ਕੁਛ ਹੋ ਨਾ ਜਾਵੇ, ਵੀ ਡਰ ਜਿਹਾ ਰਹਿਣਾ ਵੀ ਅੱਜ ਮੈਂ ਪਾਠ ਨਹੀਂ ਕੀਤਾ, ਅੱਜ ਮੈਂ ਆਪਣੇ ਗੁਰੂ ਨੂੰ ਨਮਸਕਾਰ ਨਹੀਂ ਕੀਤਾ, ਅੱਜ ਮੈਂ ਗੁਰਦੁਆਰਾ ਸਾਹਿਬ ਨਹੀਂ ਗਈ, ਵੀ ਕਿਤੇ ਕੁਛ ਹੋ ਨਾ ਜਾਵੇ। ਸੱਚੇ ਪਾਤਸ਼ਾਹ ਦੇ ਅੱਗੇ ਕਹਿੰਦੇ ਮਨੋ ਮਨ ਨਾ ਅਰਦਾਸ ਕਰ ਦੇਣੀ ਵੀ ਬਾਬਾ ਜੀ ਅੱਜ ਮੈਂ ਪਾਠ ਨਹੀਂ ਕਰ ਸਕੀ, ਤੁਸੀਂ ਮੇਰੇ ਤੋਂ ਸੇਵਾ ਲਵੋ, ਤੁਸੀਂ ਮੇਰੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੋ, ਤੁਸੀਂ ਮੇਰੇ 'ਤੇ ਕਿਰਪਾ ਕਰੋ ਤਾਂ ਕਿ ਮੈਂ ਪਾਠ ਦੀ ਸੇਵਾ ਲੈ ਸਕਾਂ, ਮੈਂ ਇੰਨੇ ਜੋਗੀ ਹੋ ਜਾਵਾਂ ਪਰਮਾਤਮਾ ਕਿ ਤੁਸੀਂ ਮੇਰੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੋ ਅਤੇ ਮੈਂ ਪਾਠ ਕਰ ਸਕਾਂ।
ਕਹਿੰਦੇ ਕਿ ਇੰਨੀ ਜ਼ਿਆਦਾ ਲਗਨ, ਇੰਨਾ ਜ਼ਿਆਦਾ ਅਟੂਟ ਵਿਸ਼ਵਾਸ ਵੀ ਕਹਿੰਦੇ ਕਿ ਜਦੋਂ ਮੈਂ ਕੋਈ ਕੰਮ ਕਰਨਾ ਨਾ, ਤਾਂ ਮੈਂ ਇੰਝ ਦੱਸਣਾ ਕਿ ਬਾਬਾ ਜੀ ਹੈਗੇ ਨੇ, ਉਹਨਾਂ ਨੇ ਆਪੇ ਸਾਰੇ ਕਾਜ ਸਵਾਰ ਦੇਣੇ ਨੇ। ਕੋਈ ਬਿਮਾਰ ਹੋਣਾ ਘਰ ਦੇ ਵਿੱਚੋਂ, ਫਿਰ ਵੀ ਉਹਨਾਂ ਨੇ ਇਹੀ ਗੱਲ ਕਹਿਣੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਖੰਡੇ ਵਾਲੇ ਬਾਪੂ ਹੈਗੇ ਹੈ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਹੈਗੇ ਨੇ, ਉਹਨਾਂ ਨੇ ਆਪੇ ਕਾਜ ਸਵਾਰ ਦੇਣੇ ਆ, ਤੂੰ ਟੈਨਸ਼ਨ ਨਾ ਲੈ, Waheguru ਦਾ ਹੱਥ ਤੇਰੇ ਸਿਰ 'ਤੇ ਹੈ। ਇੱਕ ਵਾਰ ਨਾ ਇੱਕ ਦੀਵਾਨ ਚੱਲ ਰਿਹਾ ਸੀ, ਉੱਥੇ ਇੱਕ ਬਹੁਤ ਵੱਡੇ ਅਫਸਰ ਆਏ। ਦੀਵਾਨ ਦੇ ਜਿਹੜੇ ਕੀਰਤਨੀਏ ਸੀ, ਉਹ ਬਾਬਾ ਜੀ ਮਤਲਬ ਬਹੁਤ ਸੋਹਣਾ ਸਮਾਗਮ ਕਰ ਰਹੇ ਸਨ, ਬਹੁਤ ਸੋਹਣੀ ਕਥਾ ਕਰ ਰਹੇ ਸਨ। ਅਤੇ ਜਿਹੜਾ ਉਹ ਅਫਸਰ ਆਏ ਸਨ, ਉਹਨਾਂ ਨੇ ਬਾਬਾ ਜੀ ਨੂੰ ਨਮਸਕਾਰ ਕੀਤੀ, ਕੀਰਤਨੀਏ ਸਾਹਿਬ ਨੂੰ। ਚਲੋ ਨਮਸਕਾਰ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਤੁਸੀਂ ਆਪਣਾ ਦਿਨ ਕਿਵੇਂ ਸ਼ੁਰੂ ਕਰਦੇ ਹੋ, ਵੀ ਤੁਸੀਂ ਜਦੋਂ ਤੁਸੀਂ ਅਫਸਰ ਹੋ, ਤੁਸੀਂ ਆਫਿਸ ਜਾ ਕੇ ਕੀ ਕਰਦੇ ਹੋ? ਅਫਸਰ ਨੇ ਅੱਗਿਓਂ ਜਵਾਬ ਦਿੱਤਾ ਕਿ ਬਾਬਾ ਜੀ, ਮੇਰਾ ਕੰਮ ਤਾਂ ਬੈਠਣਾ ਹੈ, ਆਰਡਰ ਦੇਣੇ ਨੇ, ਅਤੇ ਜਿਹੜਾ ਕੰਮ ਨਹੀਂ ਹੁੰਦਾ ਉਹ ਮੈਂ ਕਰਵਾ ਦਿੰਦਾ, ਅਤੇ ਜਿਹੜਾ ਕੰਮ ਹੋਇਆ ਹੁੰਦਾ ਹੈ ਉਹਦੀ ਫਾਈਲ ਅੱਗੇ ਲਾ ਦਿੰਦਾ ਵਾਂ। ਅਤੇ ਕਹਿੰਦੇ ਕਿ ਤੁਸੀਂ ਜਾ ਕੇ ਪਹਿਲਾਂ ਕੀ ਕਰਦੇ ਹੋ? ਕਹਿੰਦੇ ਪਹਿਲਾਂ ਜਾ ਕੇ ਤਾਂ ਮੈਂ ਨਾ ਉੱਥੇ ਜਾ ਕੇ ਜਿਹੜੀ ਮੇਰੀ ਕੁਰਸੀ ਲੱਗੀ ਹੁੰਦੀ ਹੈ ਉਹਦੇ 'ਤੇ ਬਹਿ ਜਾਂਦਾ ਹਾਂ। ਕਦੇ ਕੁਰਸੀ ਅੱਗੇ ਹੁੰਦੀ ਹੈ ਅਤੇ ਉਹਨੂੰ ਖਿੱਚ ਕੇ ਆਪਣੀ ਸੀਟ 'ਤੇ ਕਰਕੇ ਮੈਂ ਚੁੱਪਚਾਪ ਬਹਿ ਜਾਂਦਾ ਹਾਂ। ਉਹ ਕਹਿੰਦੇ ਹੋਰ ਕੁਛ? ਉਹ ਕਹਿੰਦੇ ਇਹ ਤੋਂ ਬਿਨਾਂ ਮੈਂ ਹੋਰ ਕੁਛ ਕਰਦਾ ਹੀ ਨਹੀਂ। ਸਵੇਰੇ ਉੱਠਦਾ ਹਾਂ, ਨਹਾਉਂਦਾ ਹਾਂ, ਧੋਂਦਾ ਹਾਂ, ਆਪਣੇ ਕੰਮ ਕਾਜ ਕਰਦਾ ਹਾਂ, ਫਿਰ ਮੈਂ ਆਪਣੀ ਡਿਊਟੀ 'ਤੇ ਆ ਜਾਂਦਾ ਹਾਂ। ਅਤੇ ਉਹ ਭਾਈ ਸਾਹਿਬ ਜੀ ਨੇ ਇੰਨੀ ਸਿੱਖਿਆ ਦਿੱਤੀ ਕਿ ਜੇ ਬੰਦਿਆ ਤੂੰ ਉੱਠ ਕੇ ਸਵੇਰੇ 5 ਮਿੰਟ, 10 ਮਿੰਟ Waheguru, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਇਹ ਜਿਹੜੇ 10 ਗੁਰੂ ਨੇ ਸਾਡੇ ਮਹਾਨ, ਇਹਨਾਂ ਦਾ ਨਾਮ 2-4 ਵਾਰ ਆਪਣੀ ਜੀਵਾ ਨਾਲ ਲੈ ਲਵੇਂ, ਜਾਂ ਹੋ ਸਕੇ ਤਾਂ ਮੂਲ ਮੰਤਰ ਕਰ ਲਵੇਂ, ਜਾਂ Waheguru ਤੇਰਾ ਸ਼ੁਕਰ ਹੈ ਇੰਨੇ ਜੋਗੇ ਕੀਤਾ Waheguru ਤੁਹਾਡਾ ਬਹੁਤ ਸ਼ੁਕਰਾਨਾ ਵੀ ਇੱਥੇ ਤੱਕ ਮੈਨੂੰ ਪਹੁੰਚਾਇਆ। ਜੇ ਤੂੰ ਇੱਦਾਂ ਕਰਕੇ ਕੁਰਸੀ ਦੇ ਉੱਤੇ ਬੈਠੇ ਤਾਂ ਕਿਉਂ ਨਾ ਤੇਰੇ ਕੰਮ ਨੂੰ ਹੋਰ ਦਿਨ ਦੁਗਣੀ ਅਤੇ ਤੂੰ ਰਾਤ ਚੌਗੁਣੀ ਤਰੱਕੀ ਕਰੇਗਾ। ਕਹਿੰਦੇ ਕਿ ਉਹ ਅਫਸਰ ਨੇ ਨਾ ਹੱਥ ਜੋੜੇ ਅਤੇ ਮਾਫੀ ਮੰਗੀ ਕਿ Waheguru ਵੀ ਮੈਂ ਅਰਦਾਸ, ਕਹਿੰਦੇ ਅਰਦਾਸ ਕੀਤੀ ਕਿ ਅੱਗੇ ਤੋਂ ਮੈਂ ਜਦੋਂ ਵੀ ਆਪਣੀ ਨੌਕਰੀ 'ਤੇ ਜਾਵਾਂਗਾ, ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਨ ਤੋਂ ਬਿਨਾਂ ਕਦੇ ਨਹੀਂ ਜਾਵਾਂਗਾ, ਵੀ Waheguru ਤੇਰਾ ਸ਼ੁਕਰ ਹੈ ਇੰਨੀ ਆਰਾਮਦਾਇਕ ਨੌਕਰੀ ਦਿੱਤੀ ਹੈ। ਹੋ ਸਕਦਾ ਨਹੀਂ ਪਰਮਾਤਮਾ ਜੇ ਤੁਸੀਂ ਨਾ ਕੋਲ ਹੁੰਦੇ ਤਾਂ ਮੈਨੂੰ ਕੀ ਪਤਾ ਮੈਂ ਕੋਈ ਜਾਨਵਰ ਬਣਿਆ ਹੁੰਦਾ, ਹੁਣ ਤਾਂ ਮੈਂ ਚੱਲ ਇੱਕ ਇਨਸਾਨ ਬਣਿਆ ਹੋਇਆ ਹਾਂ।
ਅਤੇ ਜੇ ਤੁਸੀਂ ਮੇਰੇ 'ਤੇ ਕਿਰਪਾ ਨਾ ਕੀਤੀ ਹੁੰਦੀ ਤਾਂ ਹੁਣ ਕੀ ਪਤਾ ਮੈਂ ਕੋਈ ਜਾਨਵਰ ਬਣਿਆ ਹੁੰਦਾ, ਕੋਈ ਬਾਂਦਰ, ਕੋਈ ਕੁੱਤਾ, ਕੋਈ ਕੁਛ ਬਣਿਆ ਹੁੰਦਾ, ਸੜਕਾਂ 'ਤੇ ਘੁੰਮਦਾ ਫਿਰਦਾ ਹੁੰਦਾ, ਰੋਟੀ ਨੂੰ ਧੱਕੇ ਖਾਂਦਾ ਹੁੰਦਾ, ਰੋਟੀ ਵਾਸਤੇ ਥਾਂ ਥਾਂ 'ਤੇ ਭਟਕਦਾ ਫਿਰਦਾ। ਪਰ ਹਾਂ Waheguru ਤੇਰਾ ਸ਼ੁਕਰ ਹੈ, ਤੂੰ ਮੈਨੂੰ ਐਡੀ ਵੱਡੀ ਪੋਸਟ ਦਿੱਤੀ ਹੈ ਵੀ ਜਿਹਦੇ ਨਾਲ ਮੇਰਾ ਗੁਜ਼ਾਰਾ ਵੀ ਵਧੀਆ ਚੱਲਦਾ ਹੈ, ਮੇਰੇ ਘਰ ਦਾ ਐਨ ਨਿਰਵਾਹ ਵੀ ਵਧੀਆ ਤਰ੍ਹਾਂ ਚੱਲਦਾ ਹੈ, ਪੈਸੇ ਧੇਲੇ ਦੀ ਕੋਈ ਤੰਗੀ ਵੀ ਨਹੀਂ ਹੈ ਅਤੇ ਪਰਮਾਤਮਾ ਦਾ ਸ਼ੁਕਰਾਨਾ ਤਾਂ ਬਣਦਾ ਹੀ ਹੈ। ਕਹਿੰਦੇ ਹੁਣ ਤੋਂ ਉਹਨਾਂ ਨੇ ਕਿਹਾ ਕਿ ਮੇਰੀ ਜ਼ਿੰਦਗੀ 'ਚ ਰੋਟੀ ਖਾਣ ਤੋਂ ਪਹਿਲਾਂ ਅਤੇ ਨੌਕਰੀ ਆਉਣ ਤੋਂ ਪਹਿਲਾਂ, ਸਵੇਰੇ ਉੱਠਣ ਤੋਂ ਪਹਿਲਾਂ ਵੀ ਮੇਰਾ ਇਹੀ ਕੰਮ ਹੋਵੇਗਾ ਕਿ ਪਹਿਲਾਂ ਮੈਂ ਆਪਣੇ Waheguru ਦਾ ਸ਼ੁਕਰਾਨਾ ਕਰਾਂਗਾ। ਕਹਿੰਦੇ ਮਨ ਨੂੰ ਬਹੁਤ ਚੰਗੀ ਗੱਲ ਲੱਗੀ। ਇੱਕ ਦਿਨ ਕਹਿੰਦੇ ਰੂਟੀਨ ਵਾਈਜ਼ ਹੋ ਗਿਆ, 5-6 ਮਹੀਨੇ ਲਗਾਤਾਰ ਸ਼ੁਕਰਾਨਾ ਕਰਦੇ ਹੋਏ ਬੈਠਣਾ ਕੁਰਸੀ 'ਤੇ, ਦਿਨ ਬਹੁਤ ਚੰਗਾ ਜਾਣਾ। ਕਹਿੰਦੇ ਇੱਕ ਦਿਨ ਨਾ ਮਨ 'ਚ ਨਾ ਇੱਦਾਂ ਹੀ ਜਾ ਕੇ ਬੈਠ ਗਿਆ ਅਤੇ ਦਿਲ ਕੰਮ 'ਚ ਬਿਲਕੁਲ ਨਾ ਲੱਗੇ, ਦਿਮਾਗ 'ਚ ਟੈਨਸ਼ਨ ਜਿਹੀ ਜਿਵੇਂ ਲੱਗਦਾ ਸੀ ਵੀ ਕੋਈ ਚੀਜ਼ ਰਹਿ ਰਹੀ ਹੈ, ਵੀ ਕੋਈ ਚੀਜ਼ ਜਿਵੇਂ ਕੀਤੀ ਨਹੀਂ ਹੈ। ਕਹਿੰਦੇ ਫਿਰ ਮੈਨੂੰ ਯਾਦ ਆਇਆ ਕਿ ਮੈਂ ਅੱਜ ਆਪਣੇ ਗੁਰੂ ਦਾ ਸ਼ੁਕਰਾਨਾ ਕਰਨਾ ਭੁੱਲ ਗਿਆ ਹਾਂ। ਕਹਿੰਦੇ ਉੱਥੇ ਹੀ ਬੂਟ ਉਤਾਰ ਕੇ ਬਾਬਾ ਜੀ ਦੇ ਸਰੂਪ ਅੱਗੇ ਖੜ੍ਹ ਕੇ ਅਰਦਾਸ ਬੇਨਤੀ ਕੀਤੀ, Waheguru ਭੁੱਲ ਚੁੱਕ ਮੁਆਫ ਕਰਨੀ, ਮੇਰੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਿਓ। ਕਹਿੰਦੇ Waheguru ਦਾ ਸਿਮਰਨ 10 ਮਿੰਟ 20 ਮਿੰਟ ਕਹਿੰਦੇ ਹੋ ਗਏ, ਸਮਝ ਹੀ ਨਾ ਆਵੇ। 20 ਮਿੰਟ ਸਿਮਰਨ ਕਰਨ ਤੋਂ ਬਾਅਦ ਸਭ ਸੋਝੀ ਆਈ, ਜਿਵੇਂ ਪਰਮਾਤਮਾ ਨੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਿਆ ਹੋਵੇ। ਇਹ ਖਾਲਸਾ ਜੀ ਇੱਕ ਵਿਸ਼ਵਾਸ ਹੈ ਵੀ ਮੇਰੇ 'ਤੇ ਵਿਸ਼ਵਾਸ, ਵੀ ਮੈਨੂੰ ਮੇਰੇ ਪਿਤਾ ਪਰਮਾਤਮਾ 'ਤੇ ਬਹੁਤ ਵਿਸ਼ਵਾਸ ਹੈ, ਉਹ ਸਾਡੇ ਕਾਜ ਜ਼ਰੂਰ ਸਵਾਰਦਾ ਹੈ। ਅਤੇ ਇਸੇ ਤਰ੍ਹਾਂ ਖਾਲਸਾ ਜੀ ਉਹ ਕਹਿੰਦੇ ਕਿ ਮੈਨੂੰ ਨਾ ਨੌਕਰੀ ਵਿੱਚ ਬਹੁਤ ਵਧੀਆ ਅਫਸਰ ਦੀ ਜੋਬ ਮਿਲੀ ਹੈ। ਕਹਿੰਦੇ ਹੁਣ ਮੇਰੇ ਬੱਚੇ ਹਨ ਅਤੇ ਪਤਨੀ ਹੈ। ਕਹਿੰਦੇ ਉਹ ਗੁਰੂ ਘਰ ਦੀ ਸੇਵਾ ਨਿਭਾਉਂਦੇ ਨੇ, ਉਹ ਹਮੇਸ਼ਾ ਚੁਪਹਿਰਾ ਸਾਹਿਬ ਦੀ ਸੇਵਾ ਕਰਦੇ ਨੇ। ਕਹਿੰਦੇ ਚਲੋ ਦੇਖੋ, ਕਹਿੰਦੇ ਜੇ ਅਸੀਂ ਗੁਰਬਾਣੀ ਪੜ੍ਹਦੇ ਹਾਂ ਨਾ, ਮਨ, ਆਤਮਾ ਅਤੇ ਤਨ ਵੀ ਨਿਰੋਗੀ ਹੋ ਜਾਂਦੇ ਨੇ। ਜੇ ਸਾਨੂੰ ਲੱਗਦਾ ਹੈ ਕਿ ਸਾਨੂੰ ਕੋਈ ਬਿਮਾਰੀ ਹੈ ਨਾ, ਇਹ ਵੀ ਬਹੁਤ ਛੇਤੀ ਦੂਰ ਹੋ ਜਾਂਦੇ ਨੇ ਸਾਡੀਆਂ ਬਿਮਾਰੀਆਂ, ਸਾਡੇ ਦੁੱਖ ਤਕਲੀਫ, ਸਾਡੇ ਉੱਤੇ ਆਉਣ ਵਾਲਾ ਹਰੇਕ ਜਿਹੜਾ ਕੋਈ ਵਾਰ ਕੋਈ ਕਰ ਦੇਵੇ ਨਾ ਸਾਡੇ 'ਤੇ, ਜਾਂ ਮਾੜੇ ਕਰਮਾਂ ਦੀ ਕੋਈ ਚਾਲ ਚੱਲ ਪਵੇ ਨਾ, ਉਹ ਵੀ ਕਹਿੰਦਾ ਬਦਲ ਜਾਂਦੇ ਹਨ। ਅਤੇ ਪਰਮਾਤਮਾ ਸਾਡੇ ਨਾ ਮਾੜੇ ਕਰਮਾਂ ਨੂੰ ਵੀ ਚੰਗੇ ਕਰਮਾਂ ਵਿੱਚ ਤਬਦੀਲ ਕਰ ਦਿੰਦੇ ਨੇ, ਕਿਉਂਕਿ Waheguru ਨੇ ਉਹਨਾਂ ਦੇ ਹੱਥ ਕਲਮ ਫੜਾਈ ਹੈ ਸਾਡੇ ਲੇਖ ਲਿਖਣ ਦੀ, ਅਤੇ ਪਰਮਾਤਮਾ ਸਾਡੀ ਆਪੇ ਰਕਸ਼ਾ ਕਰਦੇ ਨੇ।
ਕਿਉਂਕਿ ਪਰਮਾਤਮਾ ਨੂੰ ਸਭ ਪਤਾ ਹੈ, ਸਗਲ ਜੀਆਂ ਕਾ ਅੰਤਰਜਾਮੀ, ਕਿਉਂਕਿ ਉਹ ਸਾਰੇ ਜੀਆਂ ਦੇ ਬਾਰੇ ਸਭ ਕੁਝ ਜਾਣਦਾ ਹੈ। ਘਟ ਘਟ ਕੀ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਲ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟੀ ਕਰ ਫੂਲਾ। ਦੇਖੋ, ਜਿਹੜੇ ਉਹਦੇ ਸੰਤ ਹਨ ਨਾ, ਜਿਹੜੇ Waheguru ਦੇ, ਉਹਨਾਂ ਦੇ ਬਾਰੇ ਰੱਬ ਨੂੰ ਸਭ ਪਤਾ ਹੈ ਵੀ ਮੇਰੀ ਜੋ ਸੰਗਤ ਹੈ ਉਹ ਕਿਸ ਨਿਹਚਾ ਨਾਲ ਮੇਰੇ ਕੋਲ ਆ ਰਹੀ ਹੈ, ਮੈਂ ਉਹਦੇ 'ਤੇ ਕਿਵੇਂ ਮਿਹਰ ਭਰਿਆ ਹੱਥ ਰੱਖਣਾ ਹੈ। ਦੇਖੋ, ਜੇ ਕੋਈ ਦੁੱਖ ਵੀ ਜ਼ਿੰਦਗੀ 'ਚ ਆ ਜਾਂਦਾ ਹੈ ਤਾਂ ਨਿਰਾਸ਼ ਨਾ ਹੋਇਆ ਕਰੋ, ਕਿਉਂਕਿ ਖੰਡੇ ਵਾਲੇ ਬਾਪੂ ਬਹੁਤ ਦਿਆਲ ਨੇ। ਉਹਦੇ ਅੱਗੇ ਅਰਦਾਸ ਕਰੋ, ਤੁਹਾਡੀ ਕੋਈ ਵੀ ਅਰਦਾਸ ਬੇਨਤੀ ਖਾਲੀ ਨਹੀਂ ਜਾਂਦੀ। ਪਹਿਲਾ ਨੰਬਰ, ਕਿਸੇ ਦਾ ਵੀ ਦਿਲ ਨਹੀਂ ਦੁਖਾਉਣਾ ਚਾਹੀਦਾ, ਕਿਉਂਕਿ ਦੁਖੀ ਦਿਲ ਦੇ ਵਿੱਚੋਂ ਜਿਹੜੀ ਬਦਦੁਆ ਨਿਕਲਦੀ ਹੈ ਨਾ ਖਾਲਸਾ ਜੀ, ਉਹ ਜ਼ਰੂਰ ਲੱਗ ਜਾਂਦੀ ਹੈ। ਇਸ ਕਰਕੇ ਵੱਧ ਤੋਂ ਵੱਧ ਤੁਸੀਂ ਇਹ ਕੋਸ਼ਿਸ਼ ਕਰਿਆ ਕਰੋ ਕਿ ਤੁਹਾਡੇ ਕਾਰਨ ਕੋਈ ਦੂਸਰਾ ਦੁਖੀ ਤੇ ਨਹੀਂ ਹੈ, ਤੁਸੀਂ ਕਿਸੇ ਨੂੰ ਦੁਖੀ ਤੇ ਨਹੀਂ ਕਰ ਰਹੇ। ਇਸ ਕਰਕੇ ਖਾਲਸਾ ਜੀ, ਕਿਸੇ ਨੂੰ ਦੁਖੀ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ ਹੈ। ਗੁਰਬਾਣੀ ਵਿੱਚ ਲਿਖਿਆ ਹੈ ਨਾ, ਸਹਿਜ, ਸ਼ਾਂਤੀ, ਪਿਆਰ, ਇਹ ਸਭ ਕੁਝ ਸਾਨੂੰ ਸਾਡੇ ਗੁਰੂ ਤੋਂ ਮਿਲਿਆ ਹੈ। ਅਫਸਰ ਨੂੰ ਗਿਆਨ ਹੋਇਆ, ਉਹਦੇ ਘਰ ਦੇ ਵੀ ਹੁਣ ਗੁਰਦੁਆਰਾ ਸਾਹਿਬ ਜਾਂਦੇ, ਚੁਪਹਿਰਾ ਸਾਹਿਬ ਕਰਦੇ, ਜੋਤ ਲਗਾਉਂਦੇ। ਘਰ ਵਿੱਚ ਇਹੋ ਜਿਹਾ ਮਾਹੌਲ ਹੋ ਗਿਆ, ਕਿੰਨੀ ਕਿਸਮਤ ਤੇਜ਼, ਦੋ ਬੇਟੇ ਅਤੇ ਉਹ ਵੀ ਅੱਗਿਓਂ ਸਰਕਾਰੀ ਨੌਕਰੀ 'ਚ। ਕਹਿੰਦੇ ਕਿ ਘਰ ਦੇ ਵਿੱਚ ਨਾ ਜਿਵੇਂ ਪਰਮਾਤਮਾ ਦੀਆਂ ਮਾਲੋ ਮਾਲ ਕੀਤਾ ਹੋਇਆ ਸੀ, ਘਰ ਵਿੱਚ ਬਹੁਤ ਸੁੱਖ ਸ਼ਾਂਤੀ ਇਸ ਤਰ੍ਹਾਂ ਦੀ ਵਰਤਾਈ ਬਾਬਾ ਜੀ ਨੇ। ਇਸ ਕਰਕੇ ਆਪਣੇ ਗੁਰੂ 'ਤੇ, ਆਪਣੇ ਰਾਮਦਾਸ ਗੁਰੂ ਜੀ 'ਤੇ ਵਿਸ਼ਵਾਸ ਰੱਖਿਆ ਕਰੋ ਤੁਸੀਂ। ਪਹਿਲੀ ਗੱਲ ਤਾਂ ਇਹ ਹੈ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਸ਼ੁਰੂ ਕਰ ਦਿਓ। ਦੂਜਾ ਨੰਬਰ, ਤੁਸੀਂ ਇਹ ਜਿਹੜੀਆਂ ਮੈਂ ਤੁਹਾਨੂੰ ਤਿੰਨ ਗੱਲਾਂ ਦੱਸਾਂਗੀ ਨਾ, ਇਹ ਕਰੋਗੇ ਨਾ ਤਾਂ ਜ਼ਿੰਦਗੀ 'ਚ ਕਦੇ ਵੀ ਦੁੱਖ ਬਿਲਕੁਲ ਵੀ ਨਹੀਂ ਆਉਣਗੇ। ਘਰ ਦੇ ਵਿੱਚ ਆਉਣ ਵਾਲਾ ਦੁੱਖ, ਕਲੇਸ਼ ਅਤੇ ਜਿਹੜੀ ਵੀ ਕੋਈ ਬਿਮਾਰੀ ਹੈ ਨਾ, ਉਹ ਕਦੇ ਵੀ ਨਹੀਂ ਆਏਗੀ। ਪਹਿਲੀ ਗੱਲ ਤਾਂ ਇਹ ਹੈ ਕਿ ਤੁਸੀਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢਣਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਉਹ ਦਸਵੰਧ ਕੱਢੋਗੇ ਨਾ, ਗੁਰਦੁਆਰਾ ਸਾਹਿਬ ਜਾ ਕੇ ਤੁਸੀਂ ਦਓਗੇ ਨਾ, ਉਹ ਕਿੰਨਿਆਂ ਦੇ ਮੂੰਹ ਵਿੱਚ ਲੰਗਰ ਪ੍ਰਸ਼ਾਦਾ ਜਾਏਗਾ, ਸੀਸ ਹੀ ਦੇਣਗੇ, ਕੋਈ ਬਦਸੀਸ ਨਹੀਂ ਦਿੰਦਾ। ਕੋਈ ਭਿਖਾਰੀ ਵੀ ਆ ਕੇ ਭੋਜਨ ਛਕਦਾ ਹੈ, ਕਿਸੇ ਭੁੱਖੇ ਨੂੰ, ਕਿਸੇ ਨੰਗੇ ਨੂੰ ਵਸਤਰ, ਚੱਪਲਾਂ ਜਿਨ੍ਹਾਂ ਕੋਲ ਨਹੀਂ ਹੁੰਦੀਆਂ, ਨੰਗੇ ਪੈਰ ਤੁਰਦੇ ਹਨ ਫੁੱਟਪਾਥ 'ਤੇ, ਗਰੀਬ ਬੱਚੇ, ਬਹੁਤ ਗਰੀਬ ਵਸਤਰ ਤੋਂ ਬਿਨਾਂ, ਉਹਨਾਂ ਨੂੰ ਉਹ ਚੀਜ਼ਾਂ ਲੈ ਕੇ ਦੇਵੋ। ਭਿਖਾਰੀ ਇਹ ਨਹੀਂ ਕਿ ਭਿਖਾਰੀ ਮੰਗਦਾ ਹੈ ਤਾਂ ਪੈਸੇ ਦਿਓ। ਹਾਂ, ਉਹਦੇ ਕੋਲ ਤਨ ਢੱਕਣ ਨੂੰ ਕੱਪੜਾ ਨਹੀਂ ਹੈ, ਉਹਨੂੰ ਜ਼ਰੂਰ ਲੈ ਦਿਓ। ਪੈਰਾਂ 'ਚ ਚੱਪਲ ਨਹੀਂ ਹੈ, ਠੀਕ ਹੈ, ਉਹਨੂੰ ਦੇ ਦਿਓ।
ਕੋਈ ਬਿਮਾਰ ਹੈ ਨਾ, ਉਹਦੀ ਜ਼ਰੂਰ ਹੈਲਪ ਕਰਿਆ ਕਰੋ। ਜੇ ਕੋਈ ਬਿਮਾਰ, ਕੋਈ ਰੋਗੀ, ਕੋਈ ਬਜ਼ੁਰਗ, ਕੋਈ ਲੱਤਾਂ ਤੋਂ ਅਪਾਹਿਜ, ਕੋਈ ਅੱਖਾਂ ਤੋਂ ਅਪਾਹਿਜ, ਕੋਈ ਲੂਲੇ ਲੰਗੜੇ, ਇਹਨਾਂ ਦੀ ਮਦਦ ਜ਼ਰੂਰ ਕਰਿਆ ਕਰੋ, ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਦੇਖੋ ਤੁਸੀਂ, ਗੁਰਦੁਆਰਾ ਸਾਹਿਬ 'ਚ ਤਾਂ ਹਰੇਕ ਵਾਸਤੇ ਲੰਗਰ ਦਾ ਪ੍ਰਬੰਧ ਹੈ, ਕਿਉਂਕਿ ਗੁਰੂ ਨੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਰਦੇ, ਗੁਰੂ ਸਭ ਨੂੰ ਇੱਕ ਬਰਾਬਰ ਸਮਝਦੇ ਹਨ। ਇਸ ਕਰਕੇ ਗੁਰਦੁਆਰਾ ਸਾਹਿਬ ਦਸਵੰਧ ਅਤੇ ਗਰੀਬਾਂ ਲਈ ਆਹ ਭੋਜਨ, ਕੱਪੜਾ, ਵਸਤਰ ਇਹ ਦਾਨ ਜ਼ਰੂਰ ਕਰਿਆ ਕਰੋ। ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਆਉਣ ਵਾਲੀ ਬਿਮਾਰੀ, ਦੁੱਖ, ਰੋਗ, ਕਲੇਸ਼ ਜ਼ਰੂਰ ਦੂਰ ਹੋ ਜਾਵੇਗਾ ਖਾਲਸਾ ਜੀ। ਦੇਖੋ, ਇਹ ਕੋਈ ਜਾਦੂ ਨਹੀਂ ਹੈ, ਇਹ ਕੋਈ ਟੂਣਾ ਨਹੀਂ ਹੈ, ਇਹ ਕੋਈ ਵਹਿਮ ਨਹੀਂ ਹੈ, ਇਹ ਕੋਈ ਭਰਮ ਨਹੀਂ ਹੈ ਕਿ ਭਰਮਾਂ ਵਿੱਚ ਪਾਉਣਾ ਹੈ। ਨਹੀਂ ਖਾਲਸਾ ਜੀ, ਸਾਨੂੰ ਦਿਖ ਰਿਹਾ ਹੈ ਕਿ ਗਰੀਬ ਭੁੱਖਾ ਹੈ, ਮੰਗ ਰਿਹਾ ਹੈ ਨਾ ਖਾਲਸਾ ਜੀ, ਉਹਨੂੰ ਪ੍ਰਸ਼ਾਦਾ ਛਕਾ ਦਿਓ ਤਾਂ ਕਿ ਉਹਦੇ ਮਨ ਦੀ ਤ੍ਰਿਪਤੀ ਹੋ ਜਾਏ। ਭੁੱਖਾ ਭੋਜਨ ਖਾਏਗਾ ਤੇ ਵਰਦਾਨ ਹੀ ਦੇਗਾ, ਕੋਈ ਸੀਸ ਹੀ ਦੇਗਾ ਖਾਲਸਾ ਜੀ। ਇਸ ਕਰਕੇ ਜੇ ਕੋਈ ਬਜ਼ੁਰਗ ਰਾਸਤੇ 'ਚ ਭਟਕਦਾ ਹੋਇਆ ਜਾਂ ਕੋਈ ਭਿਖਾਰੀ ਬਜ਼ੁਰਗ ਬੱਚਾ ਮਿਲੇ, ਉਸ ਨੂੰ ਦਾਨ ਜ਼ਰੂਰ ਦਿਆ ਕਰੋ, ਕਿਉਂਕਿ 10.5 ਰੁਪਏ ਨਾਲ ਉਸਦਾ ਕੋਈ ਐਡਾ ਵੱਡਾ ਕਾਰਜ ਨਹੀਂ ਸਫਲ ਹੋ ਜਾਣਾ। ਸਿਰਫ ਇੱਕ ਇਹ ਹੋ ਜਾਣਾ ਹੈ ਕਿ ਕੀ ਪਤਾ ਉਹ ਇੱਕ ਡੰਗ ਦਾ ਭੋਜਨ ਛਕ ਸਕੇ, ਇੱਕ ਡੰਗ ਦੀ ਰੋਟੀ ਖਾ ਸਕੇ। ਇਸ ਕਰਕੇ ਇਹਨਾਂ ਚੀਜ਼ਾਂ ਨਾਲ ਤੁਹਾਡੀ ਜ਼ਿੰਦਗੀ 'ਚ ਕਦੇ ਵੀ ਗਰੀਬੀ ਨਹੀਂ ਆਏਗੀ। ਇਹਨਾਂ ਚੀਜ਼ਾਂ ਨੂੰ ਫੋਲੋ ਕਰਨਾ, ਇਹਨਾਂ ਚੀਜ਼ਾਂ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਨਾ ਸਿਰਫ ਇੱਕ ਆਤਮ ਵਿਸ਼ਵਾਸ, ਪਰਮਾਤਮਾ ਦੇ ਪ੍ਰਤੀ ਵਿਸ਼ਵਾਸ ਹੋਰ ਵੀ ਜ਼ਿਆਦਾ ਵੱਧ ਜਾਵੇਗਾ ਖਾਲਸਾ ਜੀ। ਇਸ ਕਰਕੇ ਆਪਣੇ ਗੁਰੂ 'ਤੇ ਭਰੋਸਾ ਕਰਿਆ ਕਰੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ। ਅਤੇ ਜਿਨ੍ਹਾਂ ਨੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਨਵੇਂ ਹਨ, ਉਹ ਸਬਸਕ੍ਰਾਈਬਰ ਜ਼ਰੂਰ ਕਰ ਲੈਣਾ ਅਤੇ ਖਾਲਸਾ ਜੀ ਕਮੈਂਟ ਵਿੱਚ Waheguru ਜ਼ਰੂਰ ਲਿਖਣਾ। ਤੁਹਾਡੀ ਹਾਜ਼ਰੀ Waheguru ਤੱਕ ਪਹੁੰਚ ਜਾਵੇਗੀ, ਕਿਉਂਕਿ 5 ਮਿੰਟ ਸੰਗਤ ਕਰਨ ਨਾਲ ਖਾਲਸਾ ਜੀ ਮਨ ਪਵਿੱਤਰ ਜ਼ਰੂਰ ਹੁੰਦਾ ਹੈ। ਸੰਗਤ ਜ਼ਰੂਰ ਕਰਿਆ ਕਰੋ। Waheguru ji ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।